ਅੰਮ੍ਰਿਤਸਰ ਨਗਰ ਨਿਗਮ ਵੱਲੋਂ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਇਹੋ ਅ, ਅਣਸੁਖਾਵੀਂ ਘਟਨਾ ਦੇ ਨਾਲ ਨਿਪਟਣ ਦੇ ਲਈ, ਜਿਵੇਂ ਕਿ ਅਗਜਨੀ ਦੀਆਂ ਘਟਨਾਵਾਂ ਦੇ ਨਾਲ ਨਿਪਟਣ ਦੇ ਲਈ ਅੱਜ ਅੰਮ੍ਰਿਤਸਰ ਨਗਰ ਨਿਗਮ ਨੂੰ ਨਵੇਂ ਫਾਈਵ ਪੰਜ ਜਿਹੜੇ ਨੇ ਫਾਇਰ ਟੈਂਡਰ ਜਿਹੜੇ ਨੇ ਉਹ ਅ, ਨਵੇਂ ਆਧੁਨਿਕ ਤਕਨੀਕ ਦੇ ਫਾਇਰ ਟੈਂਡਰ ਜਿਹੜੇ ਮੁਹੱਈਆ ਕਰਵਾਏ ਗਏ ਨੇ। ਉੱਥੇ ਨਾਲ ਹੀ ਪੰਜ ਜਿਹੜੀਆਂ ਨੇ ਮੋਟਰਸਾਈਕਲ, ਫਾਇਰ ਮੋਟਰਸਾਈਕਲ ਜਿਹੜੀਆਂ ਨੇ ਉਹ ਵੀ ਜਿਹੜੀਆਂ ਨੇ ਅ, ਅੱਜ ਅੰਮ੍ਰਿਤਸਰ ਸ਼ਹਿਰ ਸ਼ਹਿਰ ਨੂੰ ਜਿਹੜੀਆਂ ਮੁਹੱਈਆ ਕਰਵਾਈਆਂ ਗਈਆਂ ਨੇ। ਆਧੁਨਿਕ ਅ, ਔਜ਼ਾਰਾਂ ਦੇ ਨਾਲ, ਆਧੁਨਿਕ ਤਕਨੀਕ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਲੈਸ ਹੋਣਗੀਆਂ ਔਰ ਜਿੱਥੇ ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਜਿਹੜਾ ਵਾ ਆਧੁਨਿਕ ਤਕਨੀਕ ਦੇ ਨਾਲ ਜਿਹੜਾ ਲੈਸ ਕੀਤਾ ਗਿਆ। ਔਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਹਰੀ ਝੰਡੀ ਦੇ ਕੇ ਜਿਹੜਾ ਇਹਨਾਂ ਅ, ਮੋਟਰਸਾਈਕਲ ਅਤੇ ਫਾਇਰ ਟੈਂਡਰਸ ਨੂੰ ਜਿਹੜਾ ਰਵਾਨਾ ਕੀਤਾ ਗਿਆ। ਅੰਮ੍ਰਿਤਸਰ ਦੇ ਪੰਜ ਜਿਹੜੇ ਮੇਜਰ ਫਾਇਰ ਟੈਂਡਰ ਸਟੇਸ਼ਨ ਨੇ, ਉਹਨਾਂ ਸਟੇਸ਼ਨਾਂ ਤੇ ਇਹਨਾਂ ਗੱਡੀਆਂ ਨੂੰ ਜਿਹੜਾ ਰਵਾਨਾ ਕੀਤਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਕੱਤੀ ਦੇ ਕਰੀਬ ਟੋਟਲ ਹੁਣ ਅੰਮ੍ਰਿਤਸਰ ਦੇ ਵਿੱਚ ਫਾਇਰ ਟੈਂਡਰ ਨੇ, ਜਿੱਥੇ ਅ, ਕਿਤੇ ਵੀ ਕੋਈ ਅਣਸੁਖਾਵੀਂ ਅਗਜਨੀ ਦੀ ਕੋਈ ਘਟਨਾ ਅਗਰ ਵਾਪਰਦੀ ਹੈ ਤੇ ਫਾਇਰ ਟੈਂਡਰ ਜਿਹੜੇ ਨੇ ਆਧੁਨਿਕ ਤਕਨੀਕ ਦੇ ਨਾਲ ਲੈਸ ਨੇ ਅਤੇ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਨਾਲ ਨਿਪਟਣ ਦੇ ਲਈ ਇਹ ਪੂ- ਹਰ ਸਮੇਂ ਮੁਸਤੈਦ ਨੇ ਔਰ ਤਿਆਰ ਤਿਆਰ ਬਰ ਤਿਆਰ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਨਈ ਤਕਨੀਕ ਦੇ ਨਾਲ ਇਹ ਫਾਇਰ ਟੈਂਡਰ ਜਿਹੜੇ ਨੇ ਅ, ਅੱਜ ਅੰਮ੍ਰਿਤਸਰ ਸ਼ਹਿਰ ਵਾਸ ਸ਼ਹਿਰ ਦੇ ਵਿੱਚ ਜਿਹੜੇ ਨੇ ਉਹ ਅ, ਭੇਜੇ ਗਏ ਨੇ। ਅੰਮ੍ਰਿਤਸਰ ਮੇਅਰ ਵੱਲੋਂ ਹਰੀ ਝੰਡੀ ਦੇ ਕੇ ਜਿਹੜਾ ਇਹਨਾਂ ਨੂੰ ਰਵਾਨਾ ਕੀਤਾ ਗਿਆ ਔਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਅੰਮ੍ਰਿਤਸਰ ਦੇ ਮੇਅਰ। ਆਓ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਵੇਂ ਕੋਈ ਅਗਜ਼ਨੀ ਦੀ ਘਟਨਾ ਨਾ ਹੋਵੇ ਜਾਂ ਖੁਦਾ ਨਾ ਖਾਸਤਾ ਜੇ ਕਿਤੇ ਹੋ ਜਾਏ ਤਾਂ ਉਹਦੇ ਬਚਾਅ ਲਈ ਜਿਹੜੀਆਂ ਹੈਗੀਆਂ ਨੇ ਅੱਜ ਅਸੀਂ ਹੋਰ ਜਿਹੜੀਆਂ ਨੇ ਪੰਜ ਫਾਇਰ ਦੀਆਂ ਜਿਹੜੀਆਂ ਲੇਟੈਸਟ ਗੱਡੀਆਂ ਨੇ, ਲੇਟੈਸਟ ਇਕਵਿਪਮੈਂਟ ਦੇ ਨਾਲ, ਅਸੈਸਰੀ ਦੇ ਨਾਲ ਜਿਹੜੀਆਂ ਹੈਗੀਆਂ ਨੇ ਅੱਜ ਹੋਰ ਚਲਾਈਆਂ ਨੇ, ਜਿਹਦੇ ਨਾਲ ਸਾਡੇ ਕੋਲ ਤਕਰੀਬਨ ਜਿਹੜੀਆਂ ਨੇ ਹੈਗੀਆਂ ਨੇ ਹੁਣ ਇਕੱਤੀ ਗੱਡੀਆਂ ਜਿਹੜੀਆਂ ਨੇ ਸਾਡੇ ਕੋਲ ਇਹ ਜਿਹੜੀਆਂ ਫਾਇਰ ਸਟੇਸ਼ਨਾਂ ਦੇ ਉੱਤੇ, ਵੱਖ-ਵੱਖ ਫਾਇਰ ਸਟੇਸ਼ਨਾਂ ਦੇ ਉੱਤੇ ਜਿਹੜੀਆਂ ਤਾਇਨਾਤ ਰਹਿਣਗੀਆਂ। ਇਹਦੇ ਨਾਲ ਹੀ ਅੱਜ ਅਸੀਂ ਪੰਜ ਮੋਟਰਸਾਈਕਲ ਯਾਨੀ ਕਿ ਟੂ ਵੀਲਰ ਜਿਹੜੇ ਚਲਾ ਰਹੇ ਹਾਂ, ਜਿਹਦੇ ਨਾਲ ਫੋਮ ਵਗੈਰਾ ਜਿਹੜੇ ਸਾਡੇ ਫਾਇਰਮੈਨ ਹੋਣਗੇ ਉਹ ਜਿਹੜੇ ਇਕਵਿਪਮੈਂਟ ਦੇ ਨਾਲ ਲੈਸ ਹੋਣਗੇ, ਜਿਹੜੀਆਂ ਭੀੜੀਆਂ ਗਲੀਆਂ ਦੇ ਵਿੱਚ ਵੱਡੀਆਂ ਗੱਡੀਆਂ ਨਹੀਂ ਜਾਈਆਂ ਜਾ ਸਕਦੀਆਂ, ਸੋ ਉਹ ਵੀ ਅੱਜ ਪੰਜ ਜਿਹੜੇ ਮੋਟਰਸਾਈਕਲ ਜਿਹੜੇ ਨੇ ਚਲਾਏ ਗਏ ਨੇ। ਸਾਡੇ ਕੋਲ ਸ਼ਹਿਰ ਸ਼ਹਿਰ ਦੇ ਵਿੱਚ ਪੰਜ ਜਿਹੜੇ ਫਾਇਰ ਸਟੇਸ਼ਨ ਨੇ, ਜਿੱਥੇ ਵੱਖ-ਵੱਖ ਇਹ ਗੱਡੀਆਂ ਜਿਹੜੀਆਂ ਤਾਇਨਾਤ ਕੀਤੀਆਂ ਜਾਣਗੀਆਂ ਔਰ ਮੋਟਰਸਾਈਕਲ ਤਾਇਨਾਤ ਕੀਤੇ ਜਾਣਗੇ, ਤਾਂ ਕਿ ਸ਼ਹਿਰ ਦੇ ਵਿੱਚ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਅਗਜ਼ਨੀ ਦੀ ਜਾਂ ਕੋਈ ਕਿਸੇ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ, ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਬਚਾਅ ਕੀਤਾ ਜਾਏ, ਰੈਸਕਿਊ ਕੀਤਾ ਜਾਏ।
ਸੋ ਸਾਡੀ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ, ਜੋ ਉਹਨਾਂ ਦੀ ਸੋਚ ਹੈ, ਜੋ ਸਾਡੇ ਕੇਜਰੀਵਾਲ ਸਾਹਿਬ, ਸਾਡੇ ਭਗਵੰਤ ਸਿੰਘ ਮਾਨ, ਸਾਡੇ ਮਨੀਸ਼ ਸਿਸੋਦੀਆ ਜੀ, ਸਾਡੇ ਜਿਹੜੇ ਮੰਤਰੀ ਨੇ ਸੰਜੀਵ ਜੀ ਅਰੋੜਾ ਜੀ, ਸੋ ਅਸੀਂ ਜੋ ਉਹਨਾਂ ਨੂੰ ਡਿਮਾਂਡ ਕੀਤੀ ਸੀਗੀ, ਉਹਨਾਂ ਨੇ ਸਾਨੂੰ ਜਿਹੜੀਆਂ ਫਾਇਰ ਦੀਆਂ ਉਹ ਗੱਡੀਆਂ ਜਿਹੜੀਆਂ ਮੁਹੱਈਆ ਕਰਵਾ ਦਿੱਤੀਆਂ। ਸੋ ਅਸੀਂ ਕਿਸੇ ਵੀ ਦੇਰੀ ਤੋਂ ਬਗੈਰ ਅੱਜ ਜਿਹੜੀਆਂ ਹੈਗੀਆਂ ਕਾਰਪੋਰੇਸ਼ਨ ਤੋਂ ਜਿਹੜਾ ਇਹਨਾਂ ਨੂੰ ਗੱਡੀਆਂ ਨੂੰ ਫਾਇਰ ਵੱਖ-ਵੱਖ ਫਾਇਰ ਸਟੇਸ਼ਨਾਂ ਤੇ ਰਵਾਨਾ ਕਰ ਦਿੱਤਾ ਗਿਆ। ਸੋ ਸ਼ਹਿਰ ਦੀ ਨਾਲ ਸਾਡੀ ਵਚਨਬੱਧਤਾ ਹੈ ਕਿ ਸ਼ਹਿਰ ਦੇ ਵਿੱਚ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਏਗਾ, ਜੋ ਸਾਫ਼ ਸਫਾਈ ਦੇ ਪ੍ਰਬੰਧ, ਜੋ ਸੀਵਰੇਜ, ਜੋ ਸਟਰੀਟ ਲਾਈਟ, ਜੋ ਰੋਡ ਸਵੀਪਿੰਗ, ਜੋ ਵੀ ਹੈ, ਅਸੀਂ ਸ਼ਹਿ- ਇਹ ਅਸੀਂ ਸ਼ਹਿਰ ਵਾਸੀਆਂ ਨਾਲ ਵਚਨਬੱਧ ਹਾਂ ਔਰ ਸਭ ਕੁਝ ਜਿਹੜੇ ਮੁਹੱਈਆ ਕਰਾਂਗੇ। ਹਾਂ, ਟਾਈਮ ਜ਼ਰੂਰ ਲੱਗਦਾ, ਲੇਕਿਨ ਸਾਡੀਆਂ ਜਿਹੜੀਆਂ ਨੇ, ਮੇਰੇ ਨਾਲ ਕਮਿਸ਼ਨਰ ਸਾਹਿਬ ਵੀ ਖੜੇ, ਐਡੀਸ਼ਨਲ ਕਮਿਸ਼ਨਰ ਸਾਹਿਬ, ਸਾਡੇ ਕੌਂਸਲਰ ਸਾਥੀ ਵੀ ਖੜੇ ਆ। ਸੋ ਅਸੀਂ ਜੋ ਜੋ ਸ਼ਹਿਰ ਦੇ ਨਾਲ ਸਾਡੀ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਨੇ, ਉਹ ਸਾਰੇ ਵਾਅਦਿਆਂ ਦੇ ਪੂਰੇ ਉਤਰਦੇ ਹੋਏ ਸ਼ਹਿਰ ਨੂੰ ਹਰ ਉਹ ਸਹੂਲਤ ਦਿਆਂਗੇ ਜੋ ਦੇਣੀ ਚਾਹੀਦੀ ਹੈ, ਜੋ ਸਿਵਿਕਸ ਸ਼ਹਿਰ ਦੀਆਂ ਲੋੜਾਂ ਹੁੰਦੀਆਂ ਨੇ। ਸੋ ਉਹਦੇ ਤਹਿਤ ਅੱਜ ਜਿਹੜੀਆਂ ਅਸੀਂ ਇਹ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਇੱਕ ਕਾਫਲੇ ਨੂੰ ਰਵਾਨਾ ਕੀਤਾ, ਜੋ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਤਾਇਨਾਤ ਹੋ ਜਾਣਗੀਆਂ।
ਤੇ ਇੱਕ ਵਾਟਰ ਬਾਊਜ਼ਰ ਹੈ, which is basically water tanker. ਉਹਦੇ ਨਾਲ ਹੀ ਇਹ, ਕਿਉਂਕਿ ਅੱਜ ਕੱਲ੍ਹ ਬੜੀ ਅਲਟਰਾ ਮਾਡਰਨ ਤੇ ਇਕਵਿਪਮੈਂਟ ਤੇ ਟੂਲਸ ਆਉਂਦੇ ਨੇ, ਸੋ ਬਹੁਤ ਸਾਰੇ ਟੂਲਸ ਵੀ ਨੇ ਇਹਨਾਂ ਮਸ਼ੀਨ ਇਹਨਾਂ ਫਾਇਰ ਇੰਜਨਸ ਤੇ, ਜਿਵੇਂ ਕਿ weight, ਅਗਰ ਕੋਈ ਟਨੇਜ ਚੱਕਣਾ ਹੈ, ਵਜ਼ਨ ਚੱਕਣਾ, ਉਹਦੇ ਲਈ ਬੋਲਟ ਕਟਰਸ ਨੇ। ਅਹ, ਅਗਰ ਕੋਈ ਕਾਰ 'ਚ ਫਸ ਜਾਂਦਾ, ਉਸ ਦੇ ਲਈ ਕਟਰਸ ਨੇ, ਕੱਟ ਕਰਕੇ ਟੂਲ ਕੱਢਣ ਲਈ ਉਹਨਾਂ ਨੂੰ। ਸੋ ਉਹ ਸਾਰਾ ਕੁਝ ਹੈਗਾ। ਜਿਵੇਂ ਨਾਰਮਲੀ ਇਸ ਬਹੁਤ ਵੱਡਾ ਸ਼ਹਿਰ ਹੈ, ਬਹੁਤ ਜ਼ਿਆਦਾ ਭੀੜੀਆਂ ਗਲੀਆਂ ਵੀ ਨੇ, ਬਹੁਤ ਪੋਪੂਲੇਟਡ ਏਰੀਆਜ਼ ਨੇ, ਵੈਰੀ ਡੈਂਸਲੀ ਪੋਪੂਲੇਟਡ। ਤਾਂ ਅੱਗੇ ਅੱਗੇ ਜਿਵੇਂ ਆਪ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਥੋੜ੍ਹੀ ਜਿਹੀ ਗਰਮੀਆਂ ਵੀ ਜ਼ਿਆਦਾ ਤੇਜ਼ ਅ, ਪੈਂਦੀ ਹੈ, ਟੈਂਪਰੇਚਰ ਹਾਈ ਹੁੰਦਾ, ਤਾਂ ਕੋਸ਼ਿਸ਼ ਸਾਡੀ ਹੋਏਗੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਉਸ ਤਹਿਤ ਫਲੀਟ ਨੂੰ ਸਟਰੈਂਥਨ ਕਰਨ ਲਈ ਅੱਜ ਜਿਹੜੀ ਅ, ਚਾਰ ਫਾਇਰ ਇੰਜਨ ਤੇ ਇੱਕ ਵਾਟਰ ਬਾਊਜ਼ਰ ਨੂੰ ਅਸੀਂ ਇਨਟੂ ਸਰਵਿਸ ਪ੍ਰੈਸ ਕੀਤਾ।
ਕਮਿਸ਼ਨਰ ਸਾਹਿਬ, ਇੱਕ ਦੇਖਣ ਨੂੰ ਮਿਲਿਆ ਕਿ ਫਾਇਰ ਟੈਂਡਰ ਤੇ ਆਉਂਦੇ ਆ, ਇੱਕ ਜਿਸ ਤਰ੍ਹਾਂ ਆਪਣੇ ਕੋਲ ਕਾਫੀ ਮਹਿੰਗੀ ਮਸ਼ੀਨ ਵੀ ਆਈ, ਹਾਈਡ੍ਰੋਲਿਕ ਮਸ਼ੀਨ ਜਿਹੜੀ ਸੀ, ਉਹਨਾਂ ਨੂੰ ਛੱਤ ਨਹੀਂ ਮਿਲ ਪਾਉਂਦੀ, ਕਿਉਂਕਿ ਮਸ਼ੀਨਾਂ ਮਹਿੰਗੀਆਂ ਹੁੰਦੀਆਂ, ਉਹਨਾਂ ਨੂੰ ਛੱਤਾਂ ਨਹੀਂ ਮਿਲ ਰਹੀਆਂ। ਪਿਛਲੇ ਲੰਮੇ ਸਮੇਂ ਤੋਂ ਮਸ਼ੀਨਾਂ ਜੀ ਖੁੱਲ੍ਹੇ ਸਮਾਨ ਥੱਲੇ ਪਈਆਂ ਰਹਿੰਦੀਆਂ ਵਾਲੀਆਂ ਜੀ, ਉਹਨਾਂ ਵਾਸਤੇ ਵੀ ਕੋਈ ਕੀਤਾ ਜਾਏਗਾ ਕੰਮ?
ਛੱਤਾਂ ਨਹੀਂ ਮਿਲ ਰਹੀਆਂ? ਅੱਛਾ, ਨਹੀਂ, ਇਸ ਤਰ੍ਹਾਂ ਅ, ਨਹੀਂ, ਇਹ ਆਈ ਮੀਨ ਤੁਸੀਂ ਮੇਰੇ ਨੋਟਿਸ ਲਿਆਏ ਹੋ ਕਿ ਉਹਨਾਂ ਨੂੰ ਛੱਤ ਨਹੀਂ ਮਿਲ ਰਹੀ, ਬਟ ਇਸ ਤਰ੍ਹਾਂ ਦਾ ਕੋਈ ਆਈ ਮੀਨ ਇਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਉਨਤਾਈ ਨਹੀਂ ਨਾਰਮਲੀ ਰਹਿੰਦੀ ਹੁੰਦੀ। ਤਾਂ ਜਿਹੜੀ ਇਕਵਿਪਮੈਂਟ ਹੈ, ਜਿਸ ਤਰ੍ਹਾਂ ਦੀ ਸੈਂਸਿਟਿਵ ਇਕਵਿਪਮੈਂਟ ਅਗਰ ਹੈਗੀ ਹੈ, ਤਾਂ ਉਹਨੂੰ ਇਨਸ- ਅਗਰ ਸਟੋਰ ਕਰਨਾ ਹੈ ਅੰਡਰ ਰੂਫ, ਤਾਂ ਉਹ ਸਟੋਰ ਉੱਥੇ ਹੀ ਹੋਏਗੀ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਾਈਡ੍ਰੋਲਿਕ ਅਗਰ ਮਸ਼ੀਨ ਹੈਗੀ ਹੈ ਤੇ ਉਹਦੀ ਛੱਤ ਨਹੀਂ ਹੈਗੀ, ਤਾਂ I make sure, I wasn't aware of this, but ਅਗਰ ਇਹ ਹੈਗਾ ਤਾਂ ਉਸ ਤੇ ਸ਼ੈੱਡ ਬਣ ਜਾਏਗਾ ਜੀ।
ਜੀ, ਧੰਨਵਾਦ ਜੀ।